ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ। ਤੇ ਇੱਥੇ ਆਪਾਂ ਬਣਾਉਣ ਲੱਗ ਗਏ ਸੀ ਜੀ ਰੋਟੀ। ਸਵੇਰ ਦਾ ਟਾਈਮ ਹੋ ਗਿਆ ਸੀ ਇੱਥੇ, 8:30 ਵਜੇ ਦਾ ਟਾਈਮ ਸੀਗਾ। ਤੇ ਇੱਥੇ ਆਪਾਂ ਰੋਟੀ ਬਣਾ ਰਹੇ ਸੀਗੇ ਜੀ। ਤੇ ਆਪਾਂ ਨਾ ਰਾਤ ਉੱਧਰ ਗਏ ਹੋਏ ਸੀਗੇ ਚਾਚਾ ਜੀ ਕੇ ਘਰ, ਉੱਧਰ ਰਾਤ ਜਗ੍ਹਾ ਕਰਵਾਈ ਸੀ ਉਹਨਾਂ ਨੇ, ਤੇ ਉੱਥੇ ਗਏ ਹੋਏ ਸੀ ਆਪਾਂ। ਤੇ ਉੱਧਰੋਂ ਆਏ ਸੀਗੇ 8 ਕੁ ਵਜੇ। ਰਾਤ ਉੱਥੇ ਹੀ ਰੁਕੇ ਹੋਏ ਸੀਗੇ ਚੁੰਨੀ ਆਪਾਂ ਪਿੰਡ, ਤੇ ਰਾਤ ਨੂੰ ਉੱਥੇ ਰੁਕੇ ਹੋਏ ਸੀਗੇ। ਤੇ ਸਵੇਰੇ ਆਪਾਂ 8 ਕੁ ਵਜੇ ਆਏ ਆ ਘਰੇ। ਤੇ ਸਵੇਰ ਵੇਲੇ ਬਹੁਤ ਠੰਡ ਸੀਗੀ ਅੱਜ ਰਸਤੇ 'ਚ ਜਦੋਂ ਅਸੀਂ ਆਏ ਹਾਂ ਮੋਟਰਸਾਈਕਲ ਤੇ, ਤੇ ਧੁੰਦ ਵੀ ਬਹੁਤ ਸੀਗੀ ਤੇ ਬਹੁਤ ਠੰਡ ਲੱਗ ਰਹੀ ਸੀਗੀ ਮੋਟਰਸਾਈਕਲ ਤੇ। ਤੇ ਫਤਿਹ ਦੇ ਪਾਪਾ ਨੇ ਜਾਣਾ ਸੀ ਕੰਮ ਤੇ, ਇਸ ਕਰਕੇ ਅਸੀਂ ਟਾਈਮ ਨਾਲ ਹੀ ਆ ਗਏ ਸੀਗੇ ਉੱਧਰੋਂ। ਤੇ ਇਸ ਕਰਕੇ ਫਿਰ ਮੈਂ ਰੋਟੀ ਬਣਾਉਣ ਲੱਗ ਗਈ ਪਹਿਲਾਂ ਆ ਕੇ, ਬੱਚਿਆਂ ਨੂੰ ਥੋੜ੍ਹਾ ਜਿਹਾ ਕੱਪੜੇ ਲੀੜੇ ਬਦਲ ਕੇ ਉਹਨਾਂ ਦੇ ਪਾ ਕੇ ਉਹਨਾਂ ਨੂੰ, ਤੇ ਤਾਂ ਕਰਕੇ ਫਿਰ ਮੈਂ ਰੋਟੀ ਬਣਾਉਣ ਲੱਗ ਗਈ ਸੀਗੀ। ਇਹਦੇ ਪਾਪਾ ਨੇ ਜਾਣਾ ਸੀ ਫਤਿਹ ਦੇ ਨੇ। ਤੇ ਰਾਤ ਅਸੀਂ ਜਦੋਂ ਉੱਧਰ ਗਏ ਸੀਗੇ ਜੀ ਰਾਤ ਜਗ੍ਹਾ ਤੇ, ਤੇ ਜਾਂਦੇ ਹੋਏ ਅਸੀਂ ਫਤਿਹ ਦੇ ਪੱਟੀ ਕਰਵਾ ਕੇ ਲਗਾਏ, ਨਾਲੇ ਉਹਨੂੰ ਦਵਾਈ ਦਵਾਈ। ਉਹਦਾ ਨਾ ਮੂੰਹ ਪੱਕਿਆ ਪਿਆ ਗਾ ਤੇ ਉਹਦਾ ਗੋਡੇ ਦਾ ਕਰਕੇ ਬਹੁਤ ਜ਼ਿਆਦਾ ਵਾਧਾ ਵਧਿਆ ਪਿਆ, ਜਿਹੜਾ ਉਹਦੇ ਸਲੈਂਸਰ ਲੱਗਿਆ ਸੀਗਾ ਗੋਡੇ ਤੇ। ਤੇ ਪਹਿਲਾਂ ਅਸੀਂ ਇੱਧਰੋਂ ਤਿਆਰ ਹੋ ਕੇ ਦਵਾਈ ਦਵਾਉਣ ਗਏ ਉਹਨੂੰ, ਤੇ ਪੱਟੀ ਕਰਵਾਈ ਤੇ ਨਾਲੇ ਦਵਾਈ ਦਵਾਤੀ ਉਹਨੂੰ। ਤੇ ਮੂੰਹ ਦਾ ਕਰਕੇ ਉਹ ਤੋਂ ਕੁਛ ਖਾਧਾ ਪੀਤਾ ਵੀ ਨਹੀਂ ਜਾਂਦਾ ਹੈਗਾ ਗਾ, ਤੇ ਕੁਛ ਨਹੀਂ ਉਹਨੇ ਖਾਇਆ। ਫਿਰ ਅਸੀਂ ਥੋੜ੍ਹਾ ਜਿਹਾ ਉਹਨੂੰ ਬਨਾਨਾ ਸ਼ੇਕ ਪਿਆਇਆ ਸੀਗਾ, ਅੱਧਾ ਕੁ ਗਲਾਸ ਹੀ ਪੀਤਾ ਸੀ ਉਹਨੇ। ਖਾਧਾ ਤਾਂ ਉਹ ਤੋਂ ਕੁਛ ਜਾਂਦਾ ਹੀ ਨਹੀਂ ਹੈਗਾ, ਦਵਾਈਆਂ ਨੇ ਉਹਦਾ ਮੂੰਹ ਪਕਾਤਾ ਸਾਰਾ ਤੇ ਛਾਲੇ ਹੋ ਗਏ ਉਹਦੇ ਮੂੰਹ 'ਚ, ਤੇ ਇਸ ਕਰਕੇ ਉਹ ਤੋਂ ਕੁਛ ਵੀ ਨਹੀਂ ਵਿਚਾਰੇ ਤੋਂ ਖਾਧਾ ਜਾਂਦਾ। ਤੇ ਮੇਰਾ ਵੀਡੀਓ ਬਣਾਉਣ ਦਾ ਵੀ ਮਨ ਨਹੀਂ ਸੀ ਕਰਦਾ ਅੱਜ ਬਿਲਕੁਲ, ਵੀਡੀਓ ਪਾਉਣ ਦਾ ਕੋਈ ਮਨ ਨਹੀਂ ਸੀਗਾ ਮੇਰਾ। ਤੇ ਉਹਨੂੰ ਬੁਖਾਰ ਵੀ ਹੋ ਰਿਹਾ ਗਾ, ਤੇ ਇਸ ਕਰਕੇ ਬਸ ਇੰਨਾ ਕੋਈ ਮਨ ਨਹੀਂ ਸੀਗਾ ਮੇਰਾ ਵੀਡੀਓ ਬਣਾਉਣ ਦਾ। ਤੇ ਇੱਥੇ ਫਤਿਹ ਦੇ ਪਾਪਾ ਕਹਿੰਦੇ ਰੋਟੀ ਤੋਂ ਬਾਅਦ ਕਹਿੰਦੇ ਚਾਹ ਗਰਮ ਕਰਕੇ ਦੇ ਦਿਓ ਮੈਨੂੰ। ਫਿਰ ਮੈਂ ਉਹਨਾਂ ਨੂੰ ਚਾਹ ਗਰਮ ਕਰਕੇ ਦਿੱਤੀ, ਕਿਉਂਕਿ ਕੰਮ ਤੇ ਚੱਲੇ ਸੀ ਉਹ ਬਾਹਰ, ਤਾਂ ਮੋਟਰਸਾਈਕਲ ਵਗੈਰਾ ਤੇ ਤਾਂ ਠੰਡ ਲੱਗਦੀ ਹੈਗੀ। ਤੇ ਚਲੋ ਚਾਹ ਚੂਹ ਪੀਤੀ ਹੁੰਦੀ ਹੈ ਤਾਂ ਮਾੜਾ ਮੋਟਾ ਸਹੀ ਰਹਿੰਦਾ ਗਾ ਰਸਤੇ 'ਚ ਜਾਂਦਿਆਂ ਨੂੰ। ਤੇ ਠੰਡ ਹੁਣ ਕਾਫੀ ਹੋਣ ਲੱਗ ਗਈ ਨਾ ਕਈ ਦਿਨਾਂ ਦੀ। ਦਿਨੇ ਤਾਂ ਚਲੋ ਮਾੜੀ ਮੋਟੀ ਧੁੱਪ ਨਿਕਲ ਆਉਂਦੀ ਹੈ, ਸਵੇਰੇ ਤਾਂ ਹੁਣ ਧੁੰਦ ਹੁੰਦੀ ਹੈ, ਧੁੰਦ ਦਾ ਕਰਕੇ ਕਾਫੀ ਠੰਡ ਹੁੰਦੀ ਹੈਗੀ।
ਤੇ ਚਾਹ ਪਾਣੀ ਉਹ ਘਰੋਂ ਪੀ ਜਾਂਦੇ ਹੁੰਦੇ ਆ, ਕਿਉਂਕਿ ਬਾਹਰ ਤਾਂ ਕਿਹੜੀ ਚਾਹ ਵਗੈਰਾ ਬਣਾ ਕੇ ਦਿੰਦੇ ਹੈਗੇ। ਜੇ ਕਿਤੋਂ ਮੁੱਲ ਵੀ ਪੀਂਦੇ ਆ ਤਾਂ ਚੱਜ ਦੀ ਨਹੀਂ ਹੁੰਦੀ ਚਾਹ। ਤੇ ਬਾਕੀ ਮਹਿੰਗੀ ਵੀ ਇੰਨੀ ਲਾਉਂਦੇ ਆ, ਥੋੜ੍ਹੀ ਜਿਹੀ ਚਾਹ ਦਿੰਦੇ ਹੈਗੇ, ਅੱਧਾ ਕੁ ਕੱਪ ਵੀ ਮਸਾਂ ਹੀ ਹੁੰਦਾ ਗਾ। ਤੇ ਮਹਿੰਗੀ ਇੰਨੀ ਲਾ ਦਿੰਦੇ ਆ, ਨਾ ਚੱਜ ਦੀ ਹੁੰਦੀ ਹੈ ਚਾਹ। ਤੇ ਘਰੋਂ ਚੱਲ ਵਧੀਆ, ਬਾਕੀ ਗਾਂਹ ਗਾਂਹ ਦੇਖੂੰਗੀ ਇਹਨੂੰ, ਜਾਂ ਤਾਂ ਫਤਿਹ ਦੇ ਪਾਪਾ ਨੂੰ ਬੋਤਲ 'ਚ ਪਾ ਕੇ ਦੇ ਦਿਆ ਕਰੂੰਗੀ ਚਾਹ ਗਰਮ, ਕਿਉਂਕਿ ਠੰਡ 'ਚ ਤਾਂ ਚਾਹ ਚਾਹੀਦੀ ਹੁੰਦੀ ਹੈ ਜੀ ਗਰਮ, ਆਹ ਮਤਲਬ ਦਿਨੇ। ਤੇ ਚਾਹ ਪੀ ਕੇ ਚਲੋ ਮਾੜਾ ਮੋਟਾ ਵਧੀਆ ਕੰਮ ਕੀਤਾ ਜਾਂਦਾ ਜੀ, ਤੇ ਠੰਡ 'ਚ ਔਖਾ ਹੋ ਜਾਂਦਾ ਨਹੀਂ। ਤੇ ਇੱਥੇ ਮੈਂ ਬਣਾ ਲਈ ਸੀਗੀ ਜੀ ਰੋਟੀ, ਤੇ ਰੋਟੀ ਤੋਂ ਬਾਅਦ ਇਹ ਉੱਧਰੋਂ ਸਬਜ਼ੀ ਫੜਾਈ ਸੀਗੀ ਚਾਚਾ ਜੀ ਕੇ ਨੇ। ਤੇ ਸਬਜ਼ੀ ਸੀਗੀ ਚਿੱਟੇ ਛੋਲੇ ਤੇ ਆਲੂ, ਵਾਈਟ ਚਨੇ, ਤੇ ਸਬਜ਼ੀ ਵਧੀਆ ਬਣੀ ਹੋਈ ਸੀਗੀ। ਫਿਰ ਉਹਨਾਂ ਨੇ ਸਾਨੂੰ ਨਾਲ ਪਾਤੀ ਸਬਜ਼ੀ, ਕਹਿੰਦੇ ਇੱਕ ਗਰਮ ਕਰ ਲਿਓ ਤੇ ਵੀ ਚੱਲ ਖਾ ਲਿਓ। ਤੇ ਨਾਲ ਹੀ ਉਹਨਾਂ ਨੇ ਖੀਰ ਪਾ ਕੇ ਦਿੱਤੀ ਸੀਗੀ, ਤੇ ਖੀਰ ਵੀ ਆਪਾਂ ਲੈ ਆਏ ਸੀਗੇ, ਗਰਮ ਕਰਕੇ ਮੈਂ ਰੱਖ ਲਈ। ਤੇ ਬਾਕੀ ਚਲੋ ਖਾਣੀ ਹੋਈ ਤਾਂ ਖਾ ਲਾਂਗੇ, ਮੈਂ ਤਾਂ ਥੋੜ੍ਹੀ ਜਿਹੀ ਖਾ ਲਈ ਸੀ ਕੇਰਾਂ। ਤੇ ਬਾਕੀ ਫਤਿਹ ਦੇ ਪਾਪਾ ਦੀ ਮਰਜ਼ੀ, ਖਾਣੀ ਹੋਈ ਤਾਂ। ਫਤਿਹ ਤਾਂ ਕੁਛ ਖਾ ਹੀ ਨਹੀਂ ਰਿਹਾ। ਤੇ ਬਸ ਅੱਜ ਮੇਰਾ ਵੀਡੀਓ ਬਣਾਉਣ ਦਾ ਮਨ ਨਹੀਂ ਸੀਗਾ ਜੀ, ਇੰਨੀ ਕੁ ਵੀਡੀਓ ਮੈਂ ਬਣਾਈ ਤੇ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕੀਤੀ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਬਾਕੀ ਵੀਡੀਓ ਕੱਲ੍ਹ ਸ਼ਾਮ ਦੀ ਹੈ ਜਿਹੜੀ ਆਪਾਂ ਉੱਧਰ ਗਏ ਸੀਗੇ ਜੀ। ਤੇ ਇਹ ਅੱਗੇ ਜਿਹੜੀ ਵੀਡੀਓ ਆਊਗੀ, ਇਹ ਉੱਧਰ ਘਰ ਦੀ ਹੈਗੀ, ਰਾਤ ਜਗਾ। ਲੋ ਜੀ, ਇੱਥੇ ਆਪਾਂ ਹੋ ਗਏ ਜੀ ਤਿਆਰ। ਤੇ ਅੱਜ ਰਾਤ ਨੂੰ ਨਾ ਚਾਚਾ ਜੀ ਕੇ ਹੈਗਾ ਰਾਤ ਜਗਾ ਗੀ ਅੱਜ ਕਰਵਾਈ ਉਹਨਾਂ ਨੇ। ਤੇ ਹੁਣ ਆਪਾਂ ਤਿਆਰ ਹੋ ਗਏ, ਰਾਤ ਦਾ ਟਾਈਮ ਆ, 7:45 ਹੋ ਗਏ। ਤੇ ਇੱਧਰ ਏਕਮ ਵੀ ਤਿਆਰ ਕਰ ਲਿਆ ਆਪਾਂ ਨੇ, ਤੇ ਏਕਮ ਦੇ ਪਾਪਾ, ਤੇ ਇੱਧਰ ਸਾਡਾ ਫਤਿਹ। ਫਤਿਹ ਗੱਡੀ ਚੱਕੀ ਬੈਠਾ ਨਾਲ। ਫਤਿਹ ਨੂੰ ਬੁਖਾਰ ਹੋ ਰਿਹਾ, ਇਹਨੂੰ ਦਵਾਈ ਵੀ ਦਵਾਉਣੀ ਆ। ਤੇ ਇੱਥੇ ਆਪਾਂ ਹੋ ਗਏ ਜੀ ਤਿਆਰ ਤੇ ਆਪਾਂ ਚੱਲੇ ਸੀਗੇ ਹੁਣ, ਰਾਤ ਦਾ ਟਾਈਮ ਆ। ਤੇ ਹੁਣ ਆਪਾਂ ਜਾ ਰਹੇ ਸੀਗੇ ਇੱਥੇ। ਤੇ ਤੌਲੀਆ। ਸਿਰ ਉਹਦਾ ਨੰਗਾ ਕਰਤਾ। ਏਕਮ ਟੋਪੀ ਨਹੀਂ ਲੈ ਰਿਹਾ, ਮੋਟੇ ਕੱਪੜਿਆਂ ਤੋਂ ਨਾ ਕਾਣਤ ਮੰਨ ਰਿਹਾ ਇਹ। ਕੋਟੀ ਕੂਟੀ ਪਾਤੀ ਇਹਦੀ, ਤੇ ਤਾਂ ਕਰਕੇ ਘਬਰਾਹਟ ਜਿਹੀ ਮੰਨ ਰਿਹਾ ਇਹ ਮੋਟੇ ਕੱਪੜਿਆਂ ਤੋਂ।
ਭਲੇ ਯਾਰ ਦੇਖੀ।
ਤੇ ਇੱਥੇ ਮੈਂ ਵੀ ਤਿਆਰ ਹੋ ਗਈ ਜੀ।
ਮੇਲੇ ਲੱਗਦੇ ਨੇ ਮਈਆ ਦੇ ਦੁਆਰੇ, ਉਹ ਝੰਡੇ ਲਾਲ ਲਾਲ ਝੁੱਲਦੇ।
ਮੇਲੇ ਲੱਗਦੇ ਨੇ ਮਈਆ ਜੀ ਦੇ ਬਾਰੀ, ਝੰਡੇ ਲਾਲ ਲਾਲ ਝੁੱਲਦੇ।
ਅੰਗ ਸੰਗ ਰਹਿੰਦੀ ਮਈਆ ਸਦਾ ਭਗਤਾਂ ਦੇ,
ਜਿਹੜੇ ਪਲ ਵੀ ਨਾ ਭੁੱਲਦੇ।
ਅੰਗ ਸੰਗ ਰਹਿੰਦੀ ਮਈਆ ਸਦਾ ਭਗਤਾਂ ਦੇ,
ਜਿਹੜੇ ਪਲ ਵੀ ਨਾ ਭੁੱਲਦੇ।
ਉਹ ਮਈਆ ਦੁੱਖਾਂ ਦਾ ਨਾਸ ਕਹਿੰਦੇ ਕਰਦੀ, ਭਗਤਾਂ ਨੂੰ
ਦੇ ਤਾਰ ਜੀ, ਮਹਾਮਾਈ ਕਾਲਕਾ ਵਾਲੀ, ਕਰਦੀ ਏ ਬੇੜੇ ਪਾਰ ਜੀ। ਮਹਾਮਾਈ ਪਟਿਆਲੇ।
ਵਾਲੀ ਮਾਂ ਜਾਓ,
ਵਾਲੀ ਮਾਂ ਜਾਓ,
ਉਹ ਚਾਹੇ ਆ ਕੇ ਚਲੀ ਜਾਣਾ।
ਚਾਹੇ ਆ ਕੇ ਚਲੀ ਜਾਣਾ।
ਵਾਲੀ ਮਾਂ।